Praise the Lord to everyone. ਮੈਂ ਇੱਕ ਵੀਡੀਓ ਦੇਖੀ ਸੀਗੀ ਜਿਹਦੇ ਵਿੱਚ ਚਰਚ ਦੇ ਕ੍ਰੋਸ ਦੇ ਉੱਪਰ ਰਾਮ ਭਗਤਾਂ ਨੇ ਆਪ ਦਾ ਝੰਡਾ ਲਹਿਰਾਇਆ, ਜਿਹਦੇ ਨਾਲ ਉਹਨਾਂ ਨੂੰ ਬੜਾ ਸਕੂਨ ਮਿਲਿਆ।
ਮਾਮਲਾ ਲੜਕੀ ਵੱਲੋਂ ਹਿੰਦੂ ਧਰਮ ਦੇ ਖਿਲਾਫ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਉਣ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਰਾਮਾ ਮੰਡੀ ਦੀਆਂ ਦੁਕਾਨਾਂ ਕਰ ਦਿੱਤੀਆਂ ਬੰਦ ਤੇ ਲਾਇਆ ਧਰਨਾ। ਪੁਲਿਸ ਨੇ ਲੜਕੀ ਨੂੰ ਗ੍ਰਿਫਤਾਰ ਕਰਕੇ ਲਾਇਆ 295 ਤਹਿਤ ਕੀਤਾ ਮੁਕੱਦਮਾ।
ਪਰ ਇਹਨਾਂ ਨਹੀਂ ਪਤਾ ਇਹ ਝੰਡਾ ਅਸੀਂ ਲਾ ਕੇ ਆਊ ਮਾਰਾਂਗੇ ਬਾਅਦ ਵਿੱਚ।
ਆਓ ਸੁਣਾਉਣਾ ਕੀ ਕਹਿੰਦੀ ਨਜ਼ਰ ਆਈ ਇਹ ਸਲੂਨ ਵਾਲੀ ਲੜਕੀ ਨੇ ਕੀ ਕਿਹਾ।
ਪਰ ਕੋਈ ਨਾ, ਅਸੀਂ ਰਿਸਪੈਕਟ ਕਰਾਂਗੇ, ਅਸੀਂ ਆਰਾਮ ਨਾਲ ਉਤਾਰਾਂਗੇ ਔਰ ਆਰਾਮ ਨਾਲ ਰੱਖਾਂਗੇ ਸਾਈਡ ਤੇ।
ਇੱਕ ਕਿਸੇ ਜਗ੍ਹਾ ਤੇ ਧਾਰਮਿਕ ਸਥਾਨ ਤੇ ਝੰਡਾ ਲਗਾਉਣ ਦੇ ਸੰਬੰਧੀ ਹੋਏ ਵਿਵਾਦ ਤੋਂ ਬਾਅਦ।
ਇਦਾਂ ਕਰਨ ਨਾਲ ਤੁਸੀਂ ਸਾਡੇ ਦਿਲਾਂ ਨੂੰ ਬਦਲ ਨਹੀਂ ਸਕਦੇ।
ਇਸ ਵੀਡੀਓ ਨੂੰ ਦੇਖਦੇ ਰਹੋ ਤੇ ਇਸ ਵੀਡੀਓ 'ਚ ਖਬਰਾਂ ਨੂੰ ਕਮੈਂਟ ਰਾਹੀਂ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਆ ਕਰੋ।
ਤੁਸੀਂ ਬਾਹਰਲੀ ਚੀਜ਼ਾਂ ਕਰ ਸਕਦੇ ਹੋ, ਪਰ ਸਾਡੇ ਦਿਲਾਂ ਨੂੰ ਤੁਸੀਂ ਬਦਲ ਨਹੀਂ ਸਕਦੇ। ਜਿਹੜੇ ਸਾਡੇ ਅੰਦਰ ਪ੍ਰਭੂ ਯਿਸੂ ਮਸੀਹ ਦਾ ਲਹੂ ਆ, ਅਸੀਂ ਉਹਨੂੰ ਐਕਸੈਪਟ ਕੀਤਾ ਆ, ਯਿਸੂ ਮਸੀਹ ਨੇ ਸਾਨੂੰ ਐਕਸੈਪਟ ਕੀਤਾ ਆ। ਸੋ ਗਾਇਜ਼, ਇਹ ਸਭ ਕਰਨ ਦਾ ਕੋਈ ਫਾਇਦਾ ਨਹੀਂ। ਘੂਸੇ ਜੰਮਣ ਕੰਧਾਂ ਕੰਬਣ ਵਾਲੇ ਕੰਮ ਨਾ ਕਰਿਆ ਕਰੋ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ, ਤੁਸੀਂ ਮਹਾ ਫੁੱਦੂ ਲੱਗ ਰਹੇ ਸੀ ਇਹ ਕਰ ਰਹੇ। ਤੇ ਦੂਜੀ ਗੱਲ ਮੈਂ ਹੋਰ ਦੱਸਾਂ ਕਿ ਇੰਨੇ ਬੇਕਾਰ ਕੰਮ ਕਰਨ ਦਾ ਮੈਂ ਮੋਦੀ ਜੀ ਨੂੰ ਇੱਕ ਬੇਨਤੀ ਕਰਨਾ ਚਾਹੂੰਗੀ ਕਿ ਮੋਦੀ ਜੀ, ਮੈਨੂੰ ਲੱਗਦਾ ਤੁਹਾਡਾ ਬਣਾਇਆ ਹੋਇਆ ਮੰਦਿਰ ਘਟ ਗਿਆ ਆ, ਇਸ ਕਰਕੇ ਚਰਚਾਂ ਤੇ ਕਬਜ਼ੇ ਕਰ ਰਹੇ ਨੇ। ਪਲੀਜ਼ ਕਿਰਪਾ ਕਰਕੇ ਹੋਰ ਬਣਾਓ। ਮੈਂ ਹਿੰਦੂ ਜਾਂ ਸਿੱਖ ਜਾਂ ਮੁਸਲਿਮ ਕਮਿਊਨਿਟੀ ਦੇ ਖਿਲਾਫ ਨਹੀਂ ਆ। ਮੈਂ ਖੁਦ ਇੱਕ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਔਰ ਮੇਰਾ ਇੱਕ ਸਿੰਪਲ ਪੁਆਇੰਟ ਸੀਗਾ, ਸਿਰਫ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਸੀਗਾ ਮੈਂ, ਨਾ ਕਿ ਹਿੰਦੂ ਕਮਿਊਨਿਟੀ ਬਾਰੇ ਕੁਝ ਬੋਲਿਆ ਸੀਗਾ। ਔਰ ਰਾਮਾ ਮੰਡੀ ਦੇ ਵਿੱਚ ਜੋ ਗਰੁੱਪ ਦੇ ਵਿੱਚ ਇਹ ਵੀਡੀਓ ਪਾ ਕੇ ਤੁਸੀਂ ਸਾਬਿਤ ਕਰ ਰਹੇ ਹੋ ਕਿ ਇਹ ਦੇਖੋ ਹਿੰਦੂ ਕਮਿਊਨਿਟੀ ਦੇ ਖਿਲਾਫ ਬੋਲ ਰਹੀ ਆ, ਦੇਖੋ ਹਿੰਦੂ ਲੋਕਾਂ ਰਾਮ ਜੀ ਦੇ ਖਿਲਾਫ ਬੋਲਿਆ ਜਾ ਰਿਹਾ, ਜਦ ਕਿ ਮੈਂ ਖਿਲਾਫਤ ਦੇ ਵਿੱਚ ਇੱਕ ਵਰਡ ਨਹੀਂ ਬੋਲਿਆ। ਤੁਸੀਂ ਉੱਥੇ ਕਿਉਂ ਨਹੀਂ ਬੋਲਦੇ ਜਿੱਥੇ ਇੰਨਾ ਕੁਝ ਕ੍ਰਿਸਚੀਅਨ ਕਮਿਊਨਿਟੀ ਦਾ ਰੋਂਗ ਹੋਇਆ, ਜਿੱਥੇ ਚਰਚਿਸ ਨੂੰ ਤੋੜਿਆ ਗਿਆ, ਪਾਸਟਰਸ ਨੂੰ ਜ਼ਿੰਦਾ ਜਲਾ ਦਿੱਤਾ ਗਿਆ, ਉੱਥੇ ਕਿਉਂ ਨਹੀਂ ਬੋਲਿਆ ਗਿਆ? ਅੱਜ ਚਰਚ ਦੇ ਵਿੱਚ ਹਰ ਕਿਸੇ ਨੇ ਸੈਲੀਬ੍ਰੇਟ ਕੀਤਾ, ਹਰ ਚੀਜ਼ ਨੂੰ ਸੈਲੀਬ੍ਰੇਟ ਕੀਤਾ ਜਾਂਦਾ। 25 ਦਸੰਬਰ ਆਂਦੀ ਤਾਂ ਵੀ ਸੈਲੀਬ੍ਰੇਸ਼ਨ ਹੁੰਦੀ ਆ। ਤੁਹਾਡੇ ਆ ਰੀਸੈਂਟ ਹੀ ਮੰਦਿਰ ਦਾ ਜਿਹੜਾ ਉਦਘਾਟਨ ਕੀਤਾ ਗਿਆ ਸੀਗਾ, ਉਹਦੀ ਵੀ ਸੈਲੀਬ੍ਰੇਸ਼ਨ ਹੋਈ ਸੀਗੀ। ਤਾਂ ਕਿਸੇ ਵੀ ਪੁਆਇੰਟ ਤੇ ਤਾਂ ਕੋਈ ਉਹ ਚੀਜ਼ ਨਹੀਂ ਬੋਲੀ ਗਈ। ਤੁਸੀਂ ਮੇਰਾ ਇੱਕ ਕਲਿੱਪ ਉਠਾ ਕੇ ਉਹਨੂੰ ਰੋਂਗਲੀ ਯੂਜ਼ ਕੀਤਾ। ਹਾਂਜੀ, Praise the Lord to everyone. ਮੈਂ ਬਹੁਤ ਹੀ ਜ਼ਿਆਦਾ ਹੈਰਾਨ ਆ ਕਿ ਰਾਮਾ ਮੰਡੀ ਦੇ ਗਰੁੱਪ ਦੇ ਵਿੱਚ ਮੇਰੀ ਇੱਕ ਵੀਡੀਓ ਦਾ ਮਿਸਯੂਜ਼ ਕੀਤਾ ਜਾ ਰਿਹਾ। ਮੈਂ ਵੀਡੀਓ ਅਪਡੇਟ ਪਾਈ ਸੀਗੀ, ਪਰ ਮੈਂ ਇਹ ਹਿੰਦੂ ਕਮਿਊਨਿਟੀ ਦੇ ਖਿਲਾਫ 'ਚ ਵੀਡੀਓ ਨਹੀਂ ਪਾਈ ਸੀਗੀ। ਮੈਂ ਉਹਨਾਂ ਲਈ ਵੀਡੀਓ ਪਾਈ ਸੀਗੀ ਜਿਨ੍ਹਾਂ ਲੋਕਾਂ ਨੇ ਚਰਚ 'ਚ ਜਾ ਕੇ ਚਰਚ ਦੇ ਕ੍ਰੋਸ ਨੂੰ ਤੋੜ ਤੋੜ ਕੇ ਉੱਥੇ ਰਾਮ ਨਾਮ ਦਾ ਝੰਡਾ ਲਗਾਇਆ ਸੀਗਾ। ਮੈਂ ਉਹਨਾਂ ਲਈ ਪਾਈ ਸੀਗੀ ਜਿਨ੍ਹਾਂ ਨੇ ਇੱਕ ਪਰਸਨ ਨੂੰ ਜਿਹੜਾ ਕਿ ਪ੍ਰਚਾਰ ਕਰ ਰਿਹਾ ਸੀਗਾ, ਪਾਸਟਰ ਸੀ ਉਹ ਜਾਂ ਲੜਕਾ ਸੀਗਾ ਕੋਈ, ਜਿਹੜਾ ਕ੍ਰਿਸਚੀਅਨ ਕਮਿਊਨਿਟੀ ਤੋਂ ਸੀਗਾ, ਉਹਨੂੰ ਖੜਾ ਕਰਕੇ ਔਰ ਉਹਦੇ ਤੋਂ ਰਾਮ ਨਾਮ ਬੁਲਵਾਇਆ ਜ਼ਬਰਦਸਤੀ। ਸਿਰਫ ਉਹਨਾਂ ਦੇ ਲਈ ਮੈਂ ਇਹ ਵੀਡੀਓ ਪਾਈ ਸੀਗੀ ਜਿਹਨੂੰ ਰਾਮਾ ਮੰਡੀ ਗਰੁੱਪ ਦੇ ਵਿੱਚ ਮਿਸਯੂਜ਼ ਕੀਤਾ ਜਾ ਰਿਹਾ। ਔਰ ਇਹ ਅਫਸੋਸ ਦੀ ਗੱਲ ਆ ਕਿ ਜਿੱਥੇ ਸਾਨੂੰ ਰੋਂਗ ਚੀਜ਼ਾਂ ਦੇ ਖਿਲਾਫ ਖੜਾ ਹੋਣਾ ਚਾਹੀਦਾ, ਉੱਥੇ ਲੋਕ ਮੇਰੇ ਹੀ ਖਿਲਾਫ ਖੜੇ ਹੋ ਗਏ। ਕੋਈ ਗੱਲ ਨਹੀਂ, ਸਭ ਨੂੰ ਬਲੈਸਿੰਗਸ ਆ। ਜੇ ਕਿਸੇ ਦਾ ਵੀ ਕੋਈ ਵੀ
ਸਾਥ ਦਿਓ। ਜੈ ਸ਼੍ਰੀ ਰਾਮ।
ਤੁਮ ਰਖਵਾਰੇ ਹੋਤ ਨ ਆਗਿਆ ਬਿਨ ਪੈਸਾਰੇ, ਸਭ ਸੁਖ ਲਹੇ ਤੁਮਾਰੀ ਸ਼ਰਨਾ। ਤੁਮ ਰਕਸ਼ਕ ਕਾਹੂ ਕੋ ਡਰਨਾ, ਆਪਨ ਤੇਜ ਸਮਾਰੋ ਆਪੇ। ਤੀਨੋਂ ਲੋਕ ਹਾਕਤੇ ਕਾਪੇ, ਭੂਤ ਪਿਸ਼ਾਚ ਨਿਕਟ ਨਹੀਂ ਆਵੇ। ਮਹਾਵੀਰ ਜਬ ਨਾਮ ਸੁਨਾਵੇ, ਨਾਸੈ ਰੋਗ ਹਰੇ ਸਭ ਪੀਰਾ। ਜਪਤ ਨਿਰੰਤਰ ਹਨੁਮਤ ਵੀਰਾ, ਸੰਕਟ ਤੇ ਹਨੂਮਾਨ ਛੁਡਾਵੇ। ਮਨ ਕ੍ਰਮ ਵਚਨ ਧਿਆਨ ਜੋ ਲਾਵੇ, ਸਭ ਪਰ ਰਾਮ ਤਪਸਵੀ ਰਾਜਾ। ਤਿਨਕੇ ਕਾਜ ਸਕਲ ਤੁਮ ਸਾਜਾ, ਔਰ ਮਨੋਰਥ ਜੋ ਕੋਈ ਲਾਵੇ, ਸੋਈ ਅਮਿਤ ਜੀਵਨ ਫਲ ਪਾਵੇ। ਚਾਰੋਂ ਜੁਗ ਪ੍ਰਤਾਪ ਤੁਮਾਰਾ ਹੈ, ਪ੍ਰਸਿੱਧ ਜਗਤ ਉਜਿਆਰਾ। ਸਾਧੂ ਸੰਤ ਕੇ ਤੁਮ ਰਖਵਾਰੇ, ਅਸੁਰ।
ਜਿਹੜਾ ਬੰਦਾ ਕਹਿੰਦਾ ਮੈਂ ਪਰਚਾ ਕਰਾਉਂਗਾ, ਆਪਾਂ ਨੂੰ ਉਹਦੇ ਮਗਰ ਖੜਨਾ ਚਾਹੀਦਾ। ਉਸ ਬੰਦੇ ਦੇ ਮਗਰ ਖੜਾਂਗੇ। ਅੱਜ ਲੋੜ ਹੈਗੀ ਆ ਪਿੱਛੇ ਖੜਨ ਦੀ, ਮੂਹਰੇ ਲੱਗਣ ਵਾਲਾ ਬੰਦੇ ਹੈਗੇ ਜ਼ਰੂਰ। ਪਿੱਛੇ ਖੜੀਏ ਆਪਾਂ ਸਾਰੇ
ਹੈਲੋ, 2 ਮਿੰਟ ਜੀ, ਮੇਰੀ ਗੱਲ ਸੁਣੋ। ਇਹ ਬਹੁਤ ਵੱਡੀ ਉਪਲਬਧੀ ਹੈ ਵੀ ਇੱਕ ਲੜਕੇ ਨੇ ਕਿਹਾ ਵੀ ਮੈਂ ਆਪ ਪਰਚਾ ਕਰਾਉਂਗਾ।
ਇਹ ਸਿੰਗਲ ਨਾਮ ਹੋਣਾ ਚਾਹੀਦਾ ਜੀ, 20 ਬੰਦਿਆਂ ਉੱਤੇ ਪਰਚਾ ਹੋਣਾ।
2 ਮਿੰਟ। 2 ਮਿੰਟ ਜੀ। ਮੇਰੇ ਖਿਆਲ ਦੇ ਵਿੱਚ ਇੰਨੀਆਂ ਸੰਸਥਾਵਾਂ ਬੈਠੀਆਂ, ਸਾਰੀਆਂ ਸੰਸਥਾਵਾਂ ਆਪਣੀ ਆਪਣੀ ਲੈਟਰ ਪੈਡ ਦੇ ਉੱਤੇ ਲਿਖ ਕੇ ਆਪਣੇ ਆਪਣੇ ਵੱਲੋਂ ਦੇ ਦੇ। ਇਹਦੇ ਅੰਦਰ ਵਿਸ਼ਵ ਹਿੰਦੂ ਪਰਿਸ਼ਦ ਸਭ ਤੋਂ ਅੱਗੇ ਹੈ, ਪਰ ਸਾਰੀਆਂ ਸੰਸਥਾਵਾਂ ਨੂੰ ਚਾਹੀਦਾ ਵੀ ਆਪਣੀ ਆਪਣੀਆਂ ਲੈਟਰ ਪੈਡਾਂ ਦੇ ਉੱਤੇ ਥਾਣੇ ਦੇ ਵਿੱਚ ਆਪਣੀ ਐਪਲੀਕੇਸ਼ਨ ਦੇ ਵੀ ਇਹਨਾਂ ਦੇ ਉੱਤੇ ਪਰਚਾ ਕੀਤਾ ਜਾਵੇ, ਸਾਡੇ ਅਸੀਂ ਨਾਲ। ਦੱਸੋ ਹੈ ਕਿਸੇ ਨੂੰ? ਦੇਖ ਲਓ ਦੁਬਾਰਾ, ਬੋਬੀ ਜੀ ਵਾਲੀ ਗੱਲ ਹੈ, ਦੁਬਾਰਾ ਸੋਚ ਲਓ। ਕੋਈ ਨਹੀਂ ਵੀ ਛੱਡੇ ਆਪਣੀ ਹੋਣੀ।
100 ਕੁਆਰੇ ਜੀ ਮੰਦਰ 'ਚ ਬੈਠੇ ਸਾਰੇ, ਕਿਹੜਾ ਦੂਰ ਬੈਠੇ ਵੀ ਪਿੱਛੇ ਨਹੀਂ ਹਟਣਾ।
ਮੇਰੇ ਖਿਆਲ ਦੇ ਵਿੱਚ ਆਪਣੀਆਂ 150 ਸੰਸਥਾਵਾਂ ਹੈ। ਮੰਡੀ ਜਿਹੜੀ ਰਹੀ ਗੱਲ, ਮੰਡੀ ਬੰਦ ਕਰਾਉਣੀ ਹੈ, ਮੰਡੀ ਬੰਦ ਹੋਊਗੀ, ਪਰ ਉਹ ਸੰਸਥਾਵਾਂ ਆਪਦੇ ਵੱਲੋਂ ਇੱਕ ਇੱਕ ਦੇ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗੇ ਵੀ ਇੱਥੇ ਇੱਕ ਨਹੀਂ, ਇਹਦੇ ਮਗਰ ਹਜ਼ਾਰਾਂ ਸੰਸਥਾਵਾਂ, ਹਜ਼ਾਰਾਂ ਰਾਮ ਭਗਤ ਖੜੇ ਹੈ ਜਿਹੜੇ ਕਿ ਇਸ ਲੜਕੀ ਦੇ ਵਿਰੁੱਧ ਕਾਰਵਾਈ ਕਰਾਉਣਾ ਚਾਹੁੰਦੇ ਹੈ।
ਇਹਨੂੰ ਬਣਾਏ ਰੱਖਣਾ ਹਰੇਕ ਧਰਮ ਦਾ ਅਹੁਦੇਦਾਰਾਂ ਦਾ ਵੀ ਤੇ ਆਪਣੇ ਲੋਕਾਂ ਦਾ ਵੀ ਫਰਜ਼ ਬਣਦਾ ਹੈਗਾ। ਮੈਨੂੰ ਪਤਾ ਗਾ ਬਹੁਤ, ਮੈਂ ਆਪ ਵੀਡੀਓ ਦੇਖੀ ਹੈਗੀ, ਬਹੁਤ ਗੰਦੀ ਸ਼ਬਦਾਵਲੀ ਵਰਤੀ ਗਈ ਹੈਗੀ ਜੋ ਨਹੀਂ ਵਰਤੀ ਜਾਣੀ ਚਾਹੀਦੀ ਸੀਗੀ। ਤੇ ਧਰਮ ਬਾਰੇ ਖਾਸ ਕਰਕੇ ਟਿੱਪਣੀ ਉਹ ਬੰਦਿਆਂ ਨੂੰ ਕਰਨਾ ਜਾਂ ਉਹ ਬੀਬੀ ਨੂੰ ਕਰਨਾ ਜਿਹਨੇ ਆਪ ਆਪਦਾ ਧਰਮ ਪਰਿਵਰਤਨ ਕੀਤਾ ਹੈਗਾ, ਜਮਾਂ ਹੀ ਨਹੀਂ ਸ਼ੋਭਾ ਦਿੰਦਾ ਗਾ।
ਤੋ ਇਸ ਕਰਕੇ ਮੈਂ ਤਾਂ ਅੱਜ ਸਵੇਰ ਦਾ ਮੈਂ ਫੋਨ ਕਰ ਰਿਹਾ ਹੈਗਾ, ਤਰੀਕ ਨੂੰ ਵੀ ਕੀਤਾ, ਸਾਰਿਆਂ ਨੂੰ ਮੈਂ ਫੋਨ ਕੀਤਾਗਾ। ਜਿੱਥੇ ਵੀ ਤੁਹਾਨੂੰ ਮੇਰੀ ਲੋੜ ਪਊਗੀ, ਆਪਾਂ ਤੁਹਾਡੇ ਨਾਲ ਖੜੇ ਆਂ। ਪਿਛਲੇ 15 ਸਾਲ ਦਾ ਮੈਂ ਤੁਹਾਡੇ ਨਾਲ ਖੜਾਂਗਾ। ਆਪਾਂ ਹੁਣ ਥਾਣੇ ਚੱਲਦੇ ਆਂ, ਕਾਰਵਾਈ ਆਪਾਂ ਕਰਾ ਕੇ ਹਟਾਂਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀਆਂ। ਜੇ ਇੱਥੋਂ ਗੱਲ ਨਹੀਂ ਬਣੀ, ਆਪਾਂ ਐਸਐਸਪੀ ਸਾਹਿਬ ਤੱਕ ਵੀ ਜਾਵਾਂਗੇ, ਆਪਾਂ ਡੀਜੀਪੀ ਸਾਹਿਬ ਤੱਕ ਵੀ ਜਾਵਾਂਗੇ। ਪਰ ਉਹਦੇ ਵਾਸਤੇ ਦੋ ਚੀਜ਼ਾਂ ਬੜੀਆਂ ਜ਼ਰੂਰੀ ਨੇ। ਇੱਕ ਤਾਂ ਤੁਹਾਡਾ ਸਾਥ ਬਹੁਤ ਜ਼ਰੂਰੀ ਹੈ, ਠੀਕ ਹੈ। ਤੁਹਾਡੇ ਵਿੱਚ ਮੋਦੀ ਸਾਹਿਬ ਨੇ ਹੁਣ ਦੇਖੋ, ਜਿਹੜਾ ਪਿਛਲੇ 4-5 ਦਿਨ ਦਾ ਰਾਮ ਭਗਵਾਨ ਦੀ ਉੱਥੇ ਸਥਾਪਨਾ, ਮੂਰਤੀ ਸਥਾਪਨਾ ਹੋਈ ਹੈਗੀ, ਤੁਹਾਡੇ ਵਿੱਚ ਜੋਸ਼ ਵੀ ਬਹੁਤ ਹੈਗਾ ਤੇ ਬਣਦਾ ਵੀ ਹੈਗਾ ਜੋਸ਼ ਬਹੁਤ ਹੋਣਾ। ਪਰ ਉਹ ਜੋਸ਼ ਨੂੰ ਕੰਟਰੋਲ ਕਰਕੇ ਹੋਸ਼ ਨਾਲ ਅੱਗੇ ਚੱਲਣਾ ਚਾਹੀਦਾ ਆਪਾਂ ਨੂੰ। ਤੇ ਇਹਦੇ ਵਿੱਚ ਮੈਂ ਪਹਿਲਾਂ ਵੀ ਇਹਨਾਂ ਨੂੰ ਵੀ ਕਿਹਾ, ਪ੍ਰਧਾਨ ਜੀ ਨੂੰ ਵੀ ਕਿਹਾ, ਸਾਰਿਆਂ ਨੂੰ ਮੈਂ ਕਿਹਾਗਾ ਵੀ ਸਰਬ ਸਾਂਝੀਵਾਲਤਾ ਆਪਾਂ ਜ਼ਰੂਰ ਰੱਖਣੀ ਹੈਗੀ ਤੇ ਮੇਰੀ ਜਿੱਥੇ ਵੀ ਲੋੜ ਪਊ ਤੁਹਾਨੂੰ, ਜਿਵੇਂ ਮੈਂ ਪਹਿਲਾਂ ਕਿਹਾਗਾ, ਕੀ ਤੁਸੀਂ ਰਣਨੀਤੀ ਬਣਾਉਣੇ ਹੋਗੇ, ਇਹ ਤੁਹਾਡੇ ਤੇ ਡਿਪੈਂਡ ਕਰਦਾਗਾ। ਜਿਵੇਂ ਤੁਸੀਂ ਮੈਨੂੰ ਹੁਕਮ ਲਾਓਗੇ, ਆਪਾਂ ਤੁਹਾਡੇ ਵਾਸਤੇ ਉਵੇਂ ਕਰਨ ਨੂੰ ਤਿਆਰ ਹਾਂ। ਮੂਹਰੇ ਲਾ ਲਓ, ਮਗਰ ਲਾ ਲਓ, ਸਾਈਡ ਤੇ ਲਾ ਲਓ, ਇਕਜੁੱਟ ਹੋ ਕੇ ਇਸ ਮਸਲੇ ਨੂੰ ਆਪਾਂ ਨੂੰ ਇੱਥੇ ਹੀ ਨੱਪਣਾ ਪੈਣਾਗਾ, ਕਿਉਂਕਿ ਜੇ ਆਪਾਂ ਹੁਣ ਨਹੀਂ ਕੁਝ ਕੀਤਾ, ਫਿਰ ਕੱਲ ਨੂੰ ਫਿਰ ਹੋਰ ਕੋਈ, ਇਹ ਨਾਲੇ ਫਿਰ ਸਿਆਸੀ ਮੁੱਦੇ ਬਣ ਜਾਂਦੇ ਨੇਗੇ। ਇਹ ਸ਼ਰਾਰਤ ਕਰਨ ਵਾਲੇ ਬੰਦੇ ਇੱਥੇ ਬਹੁਤ ਨੇਗੇ, ਬਹੁਤ ਸ਼ਰਾਰਤ ਕਰਨ ਵਾਲੇ ਬੰਦੇ ਨੇਗੇ। ਜਿਹੜੀ ਏਕਤਾ ਬਣੀ ਹੋਈ ਹੈਗੀ ਮੰਡੀ ਦੇ ਵਿੱਚ ਪਿਛਲੇ, ਬਣਨੀ ਤਾਂ ਪਹਿਲਾਂ ਵੀ ਚਾਹੀਦੀ ਸੀ, ਪਰ ਚਲੋ ਰਾਮ ਭਗਵਾਨ ਨੇ ਤੁਹਾਨੂੰ ਸਾਰਿਆਂ ਨੂੰ ਇਕੱਠਾ ਕਰਤਾ। ਮੈਂ ਤੁਹਾਨੂੰ ਵਧਾਈ ਵੀ ਦਿੰਨਾਗਾ ਤੇ ਫਿਰ ਵਿਸ਼ਵਾਸ ਦਿਵਾਉਣਾਗਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾਗਾ ਵੀ ਜਿਵੇਂ ਤੁਸੀਂ ਹੁਕਮ ਲਾਓਗੇ, ਆਪਾਂ ਉਹਦੇ ਤੇ ਪੂਰੇ ਚੜਾਂਗੇ।
ਜੈ ਕਰੇ ਵੀਰ ਬਜਰੰਗੀ, ਜੈ ਕਰੇ ਵੀਰ ਬਜਰੰਗੀ, ਜੈ ਕਰੇ ਵੀਰ ਬਜਰੰਗੀ।
ਗੱਲ ਸਹੀ ਹੈ ਵੀ ਜੋਸ਼ ਦੇ ਨਾਲ ਆਪਾਂ ਨੂੰ ਹੋਸ਼ ਵੀ ਚਾਹੀਦਾ ਹੈ, ਏਕਤਾ ਵੀ ਚਾਹੀਦੀ ਹੈ, ਪਰ ਉਹਦੇ ਨਾਲ ਨਾਲ ਇੱਕ ਗੱਲ ਹੋਰ ਵੀ ਆਈ ਹੈ ਵਿੱਚ ਵੀ ਇੱਥੋਂ ਆਪਾਂ ਪਿੱਛੇ ਵੀ ਨਹੀਂ ਹਟਣਾ। ਤਾਂ ਉਹਦਾ ਇੱਕੋ ਹੀ ਅਰਥ ਹੈ ਵੀ ਉਸ ਨੂੰ ਸਬਕ ਸਿਖਾਉਣ ਵਾਸਤੇ ਉਹਦੇ ਉੱਤੇ ਪਰਚਾ ਅਤੀ ਜ਼ਰੂਰੀ ਹੈ ਤੇ ਪਰਚਾ ਹੀ ਹੋਣਾ ਹੈ ਤੇ ਪਰਚਾ ਹੀ ਆਪਾਂ ਕਰਾਉਣਾ ਹੈ, ਕਰਾਉਣਾ ਤੁਹਾਡੀ ਉਹਦੇ ਨਾਲ।
ਅੱਜ ਕੁਝ ਹਿੰਦੂ ਧਰੋਹੀ ਮਿਸ਼ਨਰੀਆਂ ਵੱਲੋਂ ਬਹੁਤ ਹੀ ਸਾਜ਼ਿਸ਼ ਦੇ ਨਾਲ, ਜਦੋਂ ਪੂਰਾ ਦੇਸ਼ ਰਾਮਮਈ ਵਾਤਾਵਰਨ ਦੇ ਵਿੱਚ ਸੀ, ਤਾਂ ਉਹਨਾਂ ਨੇ ਸਾਡੇ ਹਿੰਦੂ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਬਹੁਤ ਆਪੱਤੀਜਨਕ ਸ਼ਬਦ ਬੋਲੇ। ਇੱਕ ਉਹਨਾਂ ਦੀ ਲੜਕੀ ਹੈ ਸ਼ਾਈਨਾ, ਉਸ ਵੱਲੋਂ ਵੀਡੀਓ ਇੱਕ ਭੇਜੀ ਗਈ ਹੈ, ਜਿਹਦੇ ਵਿੱਚ ਜ਼ਬਰਦਸਤੀ
ਕਹਿੰਦੇ ਸਾਥੋਂ ਜੈ ਸ਼੍ਰੀ ਰਾਮ ਬੁਲਾਇਆ ਜਾ ਰਿਹਾ, ਸਾਡੀਆਂ ਮਾਵਾਂ ਭੈਣਾਂ ਬਾਰੇ ਬਹੁਤ ਅਪਸ਼ਬਦ ਬੋਲੇ ਆ ਜੋ ਬਰਦਾਸ਼ਤ ਕਰਨ ਯੋਗ ਨਹੀਂ ਸੀ। ਅੱਜ ਰਾਮੇ ਦੀਆਂ ਸਮੂਹਕ ਵਪਾਰਕ ਧਾਰਮਿਕ ਜਥੇਬੰਦੀਆਂ ਵੱਲੋਂ ਰਾਮਾ ਮੰਡੀ ਬੰਦ ਕਰਕੇ ਉਸ ਸਾਜ਼ਿਸ਼ਕਾਰੀਆਂ ਦੇ ਖਿਲਾਫ ਕਾਰਵਾਈ ਕਰਾਉਣ ਲਈ ਅਸੀਂ ਦਰਖਾਸਤ ਦਿੱਤੀ ਸੀ, ਜਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਮਜਬੂਰਨ ਸਾਨੂੰ ਮੰਡੀ ਬੰਦ ਕਰਕੇ ਥਾਣੇ ਦਾ ਘਿਰਾਵ ਕਰਕੇ ਅਸੀਂ FIR ਦਰਜ ਕਰਾਈ ਆ, ਪਰ ਸਾਨੂੰ ਹਜੇ ਤੱਕ ਵਿਸ਼ਵਾਸ ਨਹੀਂ ਪ੍ਰਸ਼ਾਸਨ ਤੇ ਕਿ ਉਸ ਲੜਕੀ ਨੂੰ ਇਹ ਗ੍ਰਿਫਤਾਰ ਕਰਨਗੇ। ਸਾਡਾ ਇਹ ਧਰਨਾ ਉਨੀ ਦੇਰ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕਰਦੇ ਔਰ ਉਸ ਦੇ ਪਿੱਛੇ ਕੌਣ ਐਸੇ ਸਾਜ਼ਿਸ਼ਕਾਰੀ ਆ, ਉਹਨਾਂ ਦੇ ਜੁਰਮ ਦੇ ਵਿੱਚ ਵਾਧਾ ਕੀਤਾ ਜਾਵੇ, 120 20 ਤੇ 153 ਦੀਆਂ ਧਾਰਾਂ ਲਾਈਆਂ ਜਾਣ, ਨਹੀਂ ਤਾਂ ਇਸ ਦੇ ਬੜੇ ਗੰਭੀਰ ਪਰਿਣਾਮ ਨਿਕਲਣਗੇ ਔਰ ਇਸ ਤੋਂ ਬਾਅਦ ਹਿੰਦੂ ਸਮਾਜ ਚੁੱਪ ਕਰਕੇ ਨਹੀਂ ਬੈਠੇਗਾ। ਅਸੀਂ ਇਸ ਤਰ੍ਹਾਂ ਦੀ ਕੋਈ ਬੇਅਦਬੀ ਨਹੀਂ ਸਹਾਂਗੇ। ਪੰਜਾਬ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਐਸੀਆਂ ਜਿਹੜੀਆਂ ਵਿਦੇਸ਼ੀ ਤਾਕਤਾਂ ਹੈ ਜਾਂ ਜਿਹੜੀਆਂ ਦੇਸ਼ ਦੇ ਵਿੱਚ ਵਿਭਾਜਨ ਕਰਨ ਵਾਲੀਆਂ ਸ਼ਕਤੀਆਂ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਵਰਨਾ ਇਸ ਦੇ ਬਹੁਤ ਗੰਭੀਰ ਨਤੀਜੇ ਨਿਕਲਣਗੇ। ਇਸ ਤੋਂ ਹੱਦ ਹੋ ਗਈ ਆ ਬਰਦਾਸ਼ਤ ਕਰਨ ਦੀ। ਇਸ ਤੋਂ ਬਾਅਦ ਸਾਡਾ ਹੁਣ ਬਰਦਾਸ਼ਤ ਕਰਨ ਦਾ ਮਾਦਾ ਨਹੀਂ ਹੈ। ਕਦੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਇਹਦੀ ਪੰਜਾਬ ਸਰਕਾਰ ਔਰ ਪੰਜਾਬ ਪ੍ਰਸ਼ਾਸਨ ਜ਼ਿੰਮੇਵਾਰ ਹੋਵੇ।
ਧਾਰਮਿਕ ਮਾਮਲਾ ਭੜਕਾਉਣ ਦਾ ਮਾਮਲਾ ਦਰਜ ਹੋਇਆ ਗਿਆ ਇੱਕ ਮਹਿਲਾ ਤੇ, ਕੀ ਉਹਦੇ ਖਿਲਾਫ ਐਲੀਗੇਸ਼ਨ ਸੀ, ਕੀ ਹੋਇਆ ਮਾਮਲਾ ਪੂਰਾ?
ਇਹ ਇੱਕ ਸ਼ਾਈਨਾ ਨਾਂ ਦੀ ਲੜਕੀ ਆ ਰਾਮਾ ਮੰਡੀ ਦੀ। ਸੋ ਉਹਨੇ ਇੱਕ ਵੀਡੀਓ ਕੱਲ੍ਹ ਬਣਾ ਕੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਸੀ, ਜਿਹਦੇ 'ਚ ਉਹਨੇ ਹਿੰਦੂ ਕਮਿਊਨਿਟੀ ਬਾਰੇ ਜਾਂ ਹਿੰਦੂ ਜਿਹੜੇ ਸਾਡੇ ਗੁਰੂਸ ਨੇ ਉਹਨਾਂ ਬਾਰੇ ਉਹਨੇ ਮਾੜੀ ਸ਼ਬਦਾਵਲੀ ਵਰਤੀ ਸੀਗੀ। ਸੋ ਇਹਨੂੰ ਜਿਹੜਾ ਹੈਗਾ ਵਾ ਉਹ ਰਾਊਂਡ ਅਪ ਕਰ ਲਿਆ ਗਿਆ। ਇਹਦੇ ਖਿਲਾਫ ਥਾਣੇ ਰਾਮੇ ਦੇ ਵਿੱਚ ਮੁਕੱਦਮਾ ਨੰਬਰ 8 295 ਏ ਤਹਿਤ ਦਰਜ ਕੀਤਾ ਗਿਆ ਔਰ ਇਹਨੂੰ ਉਹਦੇ ਵਿੱਚ ਅਰੈਸਟ ਕਰ ਲਿਆ। ਫਰਦਰ ਜਿਹੜਾ ਹੈਗਾ ਵਾ ਇਨਵੈਸਟੀਗੇਸ਼ਨ ਕਰਕੇ ਜੋ ਵੀ ਇਹਦੇ ਖਿਲਾਫ ਚਾਰਜਿਸ ਆ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ। ਸੋ ਅਗਲੀ ਕਾਰਵਾਈ ਜਿਹੜੀ ਆ ਉਹ ਮਾਣਯੋਗ ਅਦਾਲਤ 'ਚ ਚੱਲੂਗੀ।
ਕੁਛ ਐਜੀਟੇਸ਼ਨ ਵੀ ਲੋਕ ਸਰ ਉੱਥੇ ਕਰ ਰਹੇ ਸੀ, ਕੋਈ ਡਿਮਾਂਡ ਕਰ ਰਹੇ ਸੀ FIR ਦੀ, ਉਹ ਸੈਟੀਸਫਾਈਡ ਨੇ?
ਹਾਂ, ਕਈ ਜਿਹੜੇ ਹੈ, ਹਾਂ, ਐਜੀਟੇਸ਼ਨਸ ਦੇ ਵਿੱਚ ਕਈ ਜਿਹੜੇ ਸਾਡੇ ਹਿੰਦੂ ਉੱਥੋਂ ਦੇ ਕਮਿਊਨਿਟੀ ਦੇ ਲੋਕ ਸੀਗੇ, ਉਹਨਾਂ ਨੇ ਇਹਦੇ 'ਚ ਥੋੜ੍ਹਾ ਜਿਹੜਾ ਹੈ ਪ੍ਰੋਟੈਸਟ ਜਿਹੜਾ ਕੀਤਾ ਸੀਗਾ ਇਸ ਵੀਡੀਓ ਨੂੰ ਵੇਖ ਕੇ। ਉਹਨਾਂ ਨੂੰ ਫਿਰ ਜਿਹੜਾ ਅਸੀਂ ਉਹਨਾਂ ਨੂੰ ਸਾਰਾ ਸਮਝਾ ਕੇ ਔਰ ਇਹਨੂੰ ਜਿਹੜੀ ਅਕਿਊਜ਼ ਸੀਗੀ ਉਹਨੂੰ ਬਿਨਾਂ ਦੇਰੀ ਅਰੈਸਟ ਕੀਤਾ, ਜਿਹਦੇ ਨਾਲ ਉਹ ਸਾਰੇ ਸੈਟਿਸਫਾਈਡ ਨੇ ਐਂਡ ਬਿਲਕੁਲ ਜਿਹੜਾ ਹੈਗਾ ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਨੋਰਮਲ ਹੈ।
ਤੇ ਸਰ, ਕੰਮ ਕੀ ਕਰਦੀ ਨੇ ਮਹਿਲਾ ਇਹ?
ਇਹ ਕੋਈ ਵੀਡੀਓ ਪਾਰਲਰ ਦੇ ਉਹਦੇ 'ਚ, ਸੌਰੀ, ਬਿਊਟੀ ਪਾਰਲਰ ਦੇ ਵਿੱਚ ਕੰਮ ਕਰਦੀ ਹੈ ਔਰ ਪਿੱਛੋਂ ਇਹ ਪਹਿਲਾਂ ਕਪੂਰਥਲੇ ਦੀ ਰਹਿਣ ਵਾਲੀ ਸੀ, ਹੁਣ ਇਹ ਰਾਮੇ ਰਹਿ ਰਹੀ ਹੈ।